ਬੋਲਿਓ ਪਰ ਮੇਰੇ ਦਾਦੇ ਦਾ ਨਾਮ ਬੋਲਿਓ। ਲਓ ਸਾਹਮਣੇ ਖੇਡ ਮੈਦਾਨ ਵਿੱਚ ਆ ਬਾਪੂ ਕਹਿੰਦਾ, ਪੁੱਤਾ ਖੇਡ ਸ਼ੇਰ ਬਣ ਕੇ, ਵਿਖਾ ਦੇ ਤੂੰ ਕਬੱਡੀ ਦਾ ਪਲੇਅਰ ਬਣ ਕੇ। ਯਾਰ ਬੇਲੀ ਰਿਸ਼ਤੇਦਾਰ ਮਾਣ ਕਰਦੇ, ਗੁਣਾ ਬਿਨਾ ਕੋਈ ਨਹੀਂ ਕਿਸੇ ਨੂੰ ਜਾਣਦਾ। ਆਹ ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ, ਨਾ ਹੋ ਜੇ ਉੱਚਾ ਪੂਰਾ ਖਾਨਦਾਨ ਦਾ। ਆਓ ਗਿਆ, ਆਓ ਗਿਆ, ਆਓ ਗਿਆ, ਆਓ ਗਿਆ, ਆਓ ਗਿਆ।
ਆ ਆ ਸਰਾ ਓਏ ਗੱਭਰੂਆ, ਸਰਾ ਓਏ ਗੱਭਰੂਆ।
ਬੁਲਟ ਪਿਆਰ ਨਾਲ ਲੈਂਦੇ ਵਾਲਿਆ ਨਾ ਪਾ ਤੰਦੂਰ ਚ ਗੋਲੇ, ਠੰਡਾ ਚੱਲ। ਇਧਰ ਸੁੱਖੇ ਸ਼ੋਕਰ ਦੀ ਟੀਮ ਹੈ, ਤਾਰੀ ਟਰੰਗੇ ਦੀ ਟੀਮ ਖੇਡ ਰਹੀ ਹੈ। ਮਨਜੋਤ ਕਮਲ ਸਾਡੇ ਵੀਰ ਨੇ, ਹੈਪੀ ਹੀਰਾ, ਰਣਜੀਤ ਰਾਏ, ਚਰਨਜੀਤ ਹੀਰਾ, ਹੈਰੀ ਬਾਬੇ ਹੋਰਾਂ ਦੀ ਟੀਮ। ਲਓ ਬੁਲਟ ਤੇ ਕਹਿੰਦੇ ਨੌਜਵਾਨ ਲਹਿੰਦੇ ਪੰਜਾਬ ਵਾਲਾ, ਟੱਕਰ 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 ਸਿਰੇ ਦੀ ਤੇ ਆ ਗਿਆ।
ਜਾਂ ਲੱਗ ਕੇ ਨੌਜਵਾਨਾਂ ਕਰਾ ਦੇ ਸਵਾਦ, ਲਿਆ ਦੇ ਨਜ਼ਾਰਾ ਲੋਕਾਂ ਨੂੰ, ਤੇ ਸਵਾਦ ਹੀ ਹੈ ਕਬੱਡੀ ਦੇ ਵਿੱਚ ਮੇਰੇ ਵੀਰੋ, ਔਰ ਦੁਨੀਆ ਸਵਾਦ ਹੀ ਲੈਣ ਆਉਂਦੀ।
ਦੁਨੀਆ ਸਵਾਦ ਲੈ ਰਹੀ ਹੈ।
ਹੁਣ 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 ਸਿਰੇ ਦੀ
ਹੁਣ ਟੱਕਰ ਸਿਰੇ ਦੀ ਮੇਰੇ ਮਿੱਤਰੋ, ਬੁਲਟ ਭੱਜੂ ਕਿ ਲਹਿੰਦੇ ਪੰਜਾਬ ਵਾਲੇ ਨੇ ਚਾੜ ਲਈ ਬਗਲ ਮੇਰੇ ਮਿੱਤਰੋ। ਅਲੀ ਵੜੈਚ, ਬੁਲਟ ਗਿਆ, ਬੁਲਟ ਗਿਆ, ਬੁਲਟ ਗਿਆ, ਪਰ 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 ਕਬੱਡੀ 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 ਕਬੱਡੀ।
ਸਿਰਾ ਸਿਰਾ ਸਿਰਾ, ਆਓ ਸਿਰਾ।
ਆ ਆ।
ਉਹ ਨਿਊਜ਼ੀਲੈਂਡ ਵਾਲਿਓ, ਜੇ ਸਵਾਦ ਆਇਆ ਇੱਕ ਵਾਰੀ ਕਰ, ਜੇ ਕਿਤੇ ਆਓ, ਜੇ ਕਿਤੇ ਚੱਕੀ ਨਾ ਹੋ ਜੇ ਤੇ ਗੱਲਾਂ ਦੁਨੀਆ ਦੇ ਵਿੱਚ ਹੋਣੀਆਂ। ਆਓ ਪਰ ਦੂਜੇ ਪਾਸੇ।